ਠੀਕ ਨਹੀਂ, ਆਪਣਾ ਇਹ ਕਹਿੰਦਾ ਪਰਿਵਾਰ ਵਾਸਤੇ ਇਹੀ ਗੱਲ ਆ, ਸਹੀ ਸਲਾਮਤ ਭੈਣ ਚੋ।
ਉੱਥੋਂ ਪਲਟ ਕੇ ਘੜੀਸਦੇ ਹੀ ਆਇਆ ਹੈ ਟਰੱਕ, ਟਰੱਕ ਵਾਲਾ ਭੱਜ ਗਿਆ। ਗੱਡੀ ਦਾ ਦੇਖ ਲੈ ਕੀ ਬਣਿਆ ਪਿਆ ਇਹਦਾ। ਇਹ ਕਿਹੜਾ?
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਹਰਿੰਦਰ ਸਿੰਘ, ਪਿੰਡ ਪਿੰਡ ਮੱਲ ਮਾਜਰਾ ਜੀ।
ਕਿਹੜਾ ਪਿੰਡ ਆ ਤੁਹਾਡਾ? ਕੀ ਘਟਨਾ ਹੋਈ ਹੈ ਜੀ?
ਇਹ ਘਟਨਾ ਇਹ ਆਪਣੇ ਪਿੰਡ ਦੇ ਆਪਣੇ ਘਰ ਭਾਈਚਾਰੇ ਚੋਂ ਨੇ, ਘਰਾਂ ਚੋਂ। ਇਹ ਸਮਰਾਲੇ ਤੋਂ ਆ ਰਹੇ ਸੀਗੇ ਫੈਮਿਲੀ ਦੇ ਨਾਲ, ਤੇ ਆਉਂਦੇ ਤੇ ਇਹਨਾਂ ਨੇ ਇੱਥੋਂ ਭੜੀ ਨੂੰ ਭੜੀ ਵਾਲੇ ਰੋਡ ਤੇ ਮੁੜਨਾ ਸੀ ਮੱਲ ਮਾਜਰੇ ਵੱਲ ਨੂੰ, ਤੇ ਇੰਡੀਕੇਟਰ ਲਾਇਆ ਸੀ, ਸਲੋ ਸੀ ਗੱਡੀ, ਹੌਲੀ ਆਰਾਮ ਨਾਲ ਆ ਰਹੇ ਸੀ, ਤੇ ਇਹ ਕੋਲੇ ਦੀ ਗੱਡੀ ਭਰੀ ਹੋਈ ਓਵਰਲੋਡ ਹੋ ਰਹੀ ਆ ਰਹੀ ਸੀ, ਓਵਰ ਸਪੀਡ ਸੀ। ਤੇ ਮੋੜ ਤੇ ਜਦੋਂ ਇਹਨਾਂ ਨੇ ਦੇਖਿਆ ਵੀ ਗੱਡੀ ਕੰਟਰੋਲ ਤੋਂ ਬਾਹਰ ਆ ਉਹਦੇ ਡਰਾਈਵਰ ਦੇ, ਇਹਨਾਂ ਨੇ ਆਪਣੀ ਬਚਾਅ ਕਰਨ ਖਾਤਰ ਗੱਡੀ ਆਪਣੀ ਸਾਈਡ ਤੇ ਨੂੰ ਮੋੜ ਵੱਟਤੀ ਕੱਚੇ ਦੇ ਵਿੱਚ, ਤੇ ਜਾਨੂੰ ਇਹਨਾਂ ਦੇ ਕੋਲ ਹੀ ਆ ਕੇ ਗੱਡੀ ਟਰਾਲਾ ਪਲਟ ਗਿਆ।
ਇਹ ਹਾਦਸਾ ਕਿੱਥੇ ਕੁ ਨੂੰ ਹੋਇਆ ਜੀ?
ਇਹ ਅਟਾਲਾ ਪਿੰਡ ਆ ਜੀ, ਮੰਨ ਲਓ ਭੜੀ ਰੋਡ ਤੋਂ ਮੁੜਨ ਤੋਂ ਥੋੜਾ ਜਿਹਾ ਪਿੱਛੇ ਆ।
ਕਿੰਨੇ ਕੇ ਵਜੇ ਹਾਦਸਾ ਹੋਇਆ ਜੀ?
ਅਮ ਪੰਜ ਛੇ ਵਜੇ, ਪੰਜ ਵਜੇ, ਸਾਢੇ ਕੁ ਪੰਜ, ਛੇ ਵਜੇ ਦੇ
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਾਅ ਹੋਗਾ ਪ੍ਰਮਾਤਮਾ ਦੀ ਕਿਰਪਾ ਨਾਲ ਦੋਨੋਂ ਪਾਸੇ ਹੀ। ਤੇ ਡਰਾਈਵਰ
ਕੀ ਲੱਦਿਆ ਹੋਇਆ ਸੀਗਾ ਜੀ ਜਿਹੜੀ ਪਲਟੀ ਹੈ?
ਕੋਲਾ ਜੀ, ਕੋਲਾ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਜਿੰਦਰ ਸਿੰਘ ਜੀ, ਮੱਲ ਮਜਰਾ ਪਿੰਡ ਹੈ ਜੀ।
ਕੀ ਘਟਨਾ ਹੋਈ ਹੈ ਜੀ?
ਘਟਨਾ ਇਹ ਗੱਡੀ ਮੇਰਾ ਭਰਾ ਚਲਾਉਂਦਾ ਸੀਗਾ ਜੀ, ਪਰਿਵਾਰ ਉਹਦਾ ਵਿੱਚ ਸੀਗਾ ਜੀ।
ਇਹ ਕੌਣ ਕੌਣ ਸੀ ਉਹਦੇ?
ਉਹਦੇ ਵਿੱਚ ਇੱਕ ਉਹਦੀ ਮਿਸਿਸ ਸੀਗੀ, ਇੱਕ ਸਾਡੀ ਭੈਣ ਸੀਗੀ ਜੀ। ਤੇ ਉਹ ਗੱਡੀ ਜਦੋਂ ਜਦੋਂ ਮੋੜ ਤੋਂ ਉਹਨੇ ਉਨੀ ਸਪੀਡ ਨਾਲ ਮੋੜੀ, ਵਾਧੂ ਲੋਡ ਸੀਗਾ ਉਹਦੇ ਤੇ, ਤੇ ਕੋਲਾ ਜਦੋਂ ਲੋਡ ਮਾਰਿਆ ਜੀ, ਝੋਲਾ ਮਾਰਿਆ, ਉਧਰੋਂ ਕੋਲਾ ਖਿੰਡਦਾ ਦੇਖ ਕੇ ਇਹਨੇ ਕਿਹਾ ਵੀ ਗੱਡੀ ਮੇਰੇ ਉੱਤੇ ਪਲਟ ਗਈ। ਇਹਨੇ ਆਪਣੇ ਟੱਬਰ ਨੂੰ ਕਿਹਾ ਵੀ ਵੀ ਆਪਣਾ ਵੀ ਆਪਾਂ ਗਏ, ਤੇ ਉਹ ਇੰਨੇ ਨੂੰ ਇਹ- ਇਹਨੇ ਗੱਡੀ ਥੱਲੇ ਕੱਟਤੀ ਜਮਾਂ ਹੀ, ਤੇ ਆ ਕੇ ਗੱਡੀ ਇਹਦੇ ਜਮਾਂ ਹੀ ਨਾਲ ਉਹਦੇ ਇੰਜਣ ਤੇ ਕੋਲਾ ਸਾਰਾ ਡਿੱਗਿਆ, ਤੇ ਉਹਦਾ ਰੇਡੀਏਟਰ, ਬੰਪਰ ਤੇ ਇੰਜਣ ਦਾ ਕਾਫੀ ਨੁਕਸਾਨ ਹੋਇਆ। ਅਸੀਂ ਫੋਨ ਮਾਰ ਕੇ ਆ ਜਿਹੜਾ ਪੁਲਿਸ ਵਾਲਿਆਂ ਨੂੰ ਬੁਲਾ ਲਿਆ, ਤੇ ਪੁਲਿਸ ਪ੍ਰਸ਼ਾਸਨ ਕਹਿੰਦਾ ਵੀ ਆਪਣੀ ਜਿਹੜੀ ਉਹਨਾਂ ਨੂੰ ਸਾਡੀ ਮੰਗ ਇਹੀ ਹੈ।
ਮੰਗ ਕੀ ਕਰਦੇ?
ਮੰਗ ਇਹੀ ਹੈ ਵੀ ਉਹ ਤੇ ਕਾਰਵਾਈ ਕੀਤੀ ਜਾਵੇ, ਜਿਹੜਾ ਸਾਡਾ ਨੁਕਸਾਨ ਹੈ ਇਹਦੇ ਬਾਰੇ ਸੋਚਣ ਵੀ ਹੁਣ ਕਿਵੇਂ- ਕੀ ਹੋਣਾ ਜੀ ਇਹਦਾ।
ਕੀ ਨਾਮ ਹੈ ਜੀ?
ਮੇਰਾ ਨਾਮ ਜੀਵਨ ਸਿੰਘ ਹੈ ਜੀ, ਪਿੰਡ ਮੱਲ ਮਾਜਰਾ। ਮੈਂ ਸਮਰਾਲੇ ਤੋਂ ਆ ਰਿਹਾ ਸੀ। ਜਦੋਂ ਇੱਥੇ ਮੈਂ ਦੇਖਿਆ ਉਟਾਣਾ ਪਿੰਡ ਦੇ ਵਿੱਚ ਆ ਕੇ, ਤਾਂ ਉਧਰੋਂ ਗੱਡੀ ਟਰਨ ਮਾਰ ਰਹੀ ਸੀ ਕੋਲੇ ਦੀ ਓਵਰਲੋਡ ਬਹੁਤ ਜ਼ਿਆਦਾ ਸਪੀਡ ਨਾਲ। ਜਦੋਂ ਉੱਪਰੋਂ ਕੋਲਾ ਜਦੋਂ ਉਹਨੇ ਟਰਨ ਮਾਰੀ ਇੱਧਰ ਸਮਰਾਲੇ ਵੱਲ ਨੂੰ, ਤਾਂ ਕੋਲਾ ਉੱਪਰੋਂ ਖਿਲ ਰਿਹਾ ਸੀ।
ਕੋਲਾ ਉੱਤੇ ਖਿੜਦਾ ਹੁੰਦਾ ਪਿੱਛੋਂ।
ਮੈਂ ਮੈਂ ਕਿਹਾ ਵੀ ਆਪਣੇ ਉੱਪਰ ਗੱਡੀ ਗਿਰ ਗਈ, ਤਾਂ ਮੇਰੇ ਨਾਲ ਘ- ਘਰ ਦੇ ਬੈਠੇ ਸੀ ਪਿੱਛੇ, ਉਹਨਾਂ ਨੇ ਰੌਲਾ ਪਾਤਾ। ਜਦੋਂ ਮੈਂ ਇੱਥੇ ਅਸੀਂ ਤਿੰਨ ਜਾਣੇ ਸੀਗੇ।
ਕਿੰਨੇ ਜਾਣੇ ਸੀਗੇ ਜਦੋਂ?
ਵਾਹਨ ਕਿਹੜਾ ਸੀ ਤੁਹਾਡੇ ਕੋਲ ਜੀ?
ਸਾਡੇ ਕੋਲ ਗੱਡੀ ਹੈ ਐਸਪ੍ਰੈਸੋ, ਐਸਪ੍ਰੈਸੋ ਮਾਰੂਤੀ। ਤੇ ਜਦੋਂ ਇਹ ਗਿਰਨ ਲੱਗਿਆ ਤਾਂ ਮੈਂ ਕਿਹਾ ਵੀ ਆਪਾਂ ਗਏ, ਉੱਚੀ ਦੇ ਕੇ ਕਿਹਾ ਤਾਂ ਉਹਨਾਂ ਨੇ ਰੌਲਾ ਪਾਤਾ। ਮੈਨੂੰ ਮੌਕਾ ਨਹੀਂ ਮਿਲਿਆ, ਫਿਰ ਮੈਂ ਬ੍ਰੇਕ ਮਾਰਤੇ, ਹੌਲੀ ਜਾ ਰਹੀ, ਮੇਰੇ ਅੱਗੇ ਟਰਾਲੀ ਆ ਰਹੀ, ਮੈਂ ਮੁੜਨਾ ਸੀ ਤੇ ਮੈਂ ਇੰਡੀਕੇਟਰ ਲਾਇਆ ਸੀ।
ਤਾਂ ਮੈਂ ਟਰਾਲੀ ਅੱਗੇ ਆਉਣ ਕਰਕੇ ਮੈਂ ਬਿਲਕੁਲ ਹੌਲੀ ਸੀ, ਤਾਂ ਮੈਨੂੰ ਇਹ ਮੈਂ ਫਿਰ ਬ੍ਰੇਕ ਮਾਰਤੇ। ਮੈਂ ਜਦੋਂ ਮੈਂ ਦੇਖਿਆ ਵੀ ਗੱਡੀ ਉੱਪਰ ਗਿਰੂਗੀ, ਫਿਰ ਮੈਂ ਗੇਅਰ ਪਾਉਣ ਲੱਗਿਆ ਤਾਂ ਇੰਨੇ ਨੂੰ ਇੱਕਦਮ ਗੱਡੀ ਗਿਰ ਉੱਪਰ ਆ ਕੇ ਗਿਰ ਗਈ। ਮੈਂ ਖੱਬੇ ਕੱਟਤਾ, ਬਚ ਗਿਆ, ਨਹੀਂ ਤਾਂ ਮੈਨੂੰ ਥੱਲੇ ਦੱਬ ਲੈਣਾ ਸੀ ਡਰਾਈਵਰ।
ਗੱਡੀ ਕਿੱਥੋਂ ਆ ਰਹੀ ਸੀ, ਪਤਾ ਲੱਗਿਆ ਜੀ?
ਸਮਰਾਲੇ
ਸਮਰਾਲੇ ਤੋਂ।
ਨਹੀਂ ਨਹੀਂ, ਜਿਹੜੀ
ਇਹ ਤਾਂ ਕੋਲੇ ਲਈ ਆ
ਇਹ ਆ ਖੰਨੇ ਸਾਈਡ ਤੋਂ ਕੋਲਾ ਭਰਿਆ, ਓਵਰਲੋਡ ਕੋਲਾ ਸੀ, ਖੰਨੇ ਵੱਲ ਤੋਂ ਆ ਰਹੇ ਸੀ।
ਪਤਾ ਲੱਗਿਆ ਇਹ ਜਾਣਾ ਕਿੱਥੇ ਸੀ?
ਅੱਗੇ ਪਤਾ ਨਹੀਂ ਕਿੱਥੇ ਸਪੀਡ ਦਾ ਦੇਖ ਲਓ ਕਿੰਨੀ ਵਾਲੀ ਗੱਡੀ ਪਲਟੀ
ਜਾਣਾ ਤਾਂ ਪਤਾ ਨਹੀਂ ਗੜ੍ਹ ਸ਼ੰਕਰ ਸਾਈਡ ਜਾਂਦੀ ਆ, ਨਵੇਂ ਸ਼ਹਿਰ ਸਾਈਡ ਜਾਣਾ।
ਕੀ ਲੱਗਦਾ ਤੁਹਾਨੂੰ, ਹਾਦਸੇ ਦਾ ਕੀ ਕਾਰਨ ਲੱਗਦਾ ਜੀ ਪਲਟਣ
ਆ।
ਕਾਰਨ ਗੱਡੀ overload,
ਦਾ?
Over speed, overload, over speed, turning ਦੇ ਉੱਪਰ
over speed ਤੇ ਓਵਰਲੋਡ।
ਅੱਗੇ ਮੋੜ ਆਉਂਦਾ ਜੀ।
ਇਹ ਮੋੜ ਆ, ਬਿਲਕੁਲ ਟਰਨ ਪੈਂਦੀ ਹੈ।
ਮੋੜ, ਉਹ ਕੋਲਾ ਉੱਪਰ ਗਿਰ ਰਿਹਾ, ਇਸ ਲਈ ਮੈਂ ਰੌਲਾ ਪਾਇਆ ਕਿ ਵੀ ਮਾਰੇ ਗਏ ਆਪਾਂ ਤਾਂ, ਮਾਰ ਗੱਡੀ ਵਾਲੇ ਮਾਰ ਦੇਣਾ।
ਕੁਛ ਖਾਧਾ ਹੋਇਆ ਤਾਂ ਨਹੀਂ ਲੱਗ ਰਿਹਾ?
ਹਾਂਜੀ,
ਹਾਂਜੀ,
ਕੁਛ ਖਾਧਾ ਹੋਇਆ ਵਗੈਰਾ ਤਾਂ ਨਹੀਂ ਲੱਗ ਰਿਹਾ?
ਨਹੀਂ, ਖਾਧਾ ਤਾਂ ਨਹੀਂ ਕੋਈ।
ਨਹੀਂ ਨਹੀਂ, ਕੁਝ ਪਤਾ ਨਹੀਂ ਹੁਣ ਇਸ ਵਿਸ਼ੇ ਪਤਾ ਨਹੀਂ।
ਕੀ ਪਤਾ ਓਵਰ ਸਪੀਡ ਸੀਗੀ, ਓਵਰਲੋਡ ਨਹੀਂ।
ਓਵਰ ਸਪੀਡ ਮੋੜੀ ਆ ਉਹਨੇ, ਬਹੁਤ ਜ਼ਿਆਦਾ ਸਪੀਡ ਸੀ, ਕੋਲਾ ਉੱਪਰੋਂ ਗਿਰ ਰਿਹਾ ਸੀ, ਤਾਂ ਮੈਂ ਕਿਹਾ ਵੀ ਗਏ ਆਪਾਂ ਤਾਂ ਹੁਣ।
ਗੱਡੀ ਕੰਟਰੋਲ ਨਹੀਂ ਹੋਈ, ਉਹ ਤੇ ਕੰਟਰੋਲ ਨਹੀਂ ਹੋਈ।
ਉਹਨਾਂ ਲੱਗਿਆ ਵੀ ਓਵਰਲੋਡ ਹੋਇਆ ਜ਼ਿਆਦਾ।
ਹਾਂਜੀ ਹਾਂਜੀ।